ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਲਈ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਜੇਕਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਹੋਰ ਵੱਡੇ ਆਗੂ ਦੀ ਮੁੱਢਲੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਹੈ। ਸੋ ਗੱਲ ਆਪਾਂ ਰਵੀ ਕਰਨ ਸਿੰਘ ਕਾਹਲੋਂ ਦੀ ਕਰ ਰਹੇ ਹਾਂ। ਸੋ ਹੁਣ ਕਿਹੜੀ ਪਾਰਟੀ ਵਿੱਚ ਸ਼ਾਮਿਲ ਹੋ ਸਕਦੇ ਨੇ ਔਰ ਗੁਰਦਾਸਪੁਰ ਦੀ ਸਿਆਸਤ ਨੂੰ ਅਗਰ ਆਪਾਂ ਹੁਣ ਦੇਖੀਏ ਤਾਂ ਕਿਸ ਤਰ੍ਹਾਂ ਦਾ ਬਦਲਾਅ ਆ ਸਕਦਾ ਹੈ ਔਰ ਕੀ ਕਹਿਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਔਰ ਸੁਖਬੀਰ badal ਦੀ ਸਿਆਸਤ ਨੂੰ ਲੈ ਕੇ ਰਣਨੀਤੀ ਦੇ ਉੱਪਰ?
ਹਰਜੋਤ ਜੀ, ਜੋ ਮੈਂ ਦੇਖਿਆ ਹੈ ਕਿ ਬਹੁਤ ਵੱਡੇ ਬਹੁਤ ਵੱਡੇ ਪੋਲੀਟੀਕਲ ਝਟਕੇ ਵੱਖ-ਵੱਖ ਪਾਰਟੀਆਂ ਨੂੰ ਲੱਗੇ ਨੇ ਔਰ ਸੁਖਬੀਰ badal ਨੇ ਕੱਲ ਸ਼ਾਮ, ਕੱਲ ਰਾਤ ਰਵੀ ਕਰਨ ਸਿੰਘ ਕਾਹਲੋਂ ਨੂੰ ਮੁੱਢਲੀ ਮੈਂਬਰਸ਼ਿਪ ਉਹਨਾਂ ਦੀ ਰੱਦ ਕਰ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੀ। ਉਹਨਾਂ ਤੇ ਇਲਜ਼ਾਮ ਹੀ ਲਾਇਆ ਕਿ ਉਹਨਾਂ ਦੀਆਂ ਗਤੀਵਿਧੀਆਂ ਪਾਰਟੀ ਵਿਰੋਧੀ ਨੇ। ਉਂਝ ਜਿਹੜੇ ਅਕਾਲੀ ਦਲ ਦੀ ਸਿਆਸਤ ਨੂੰ ਨੇੜੇ ਤੋਂ ਦੇਖਣ ਵਾਲੇ ਲੋਕ ਨੇ, ਉਹ ਡੇਰਾ ਬਾਬਾ ਨਾਨਕ ਤੋਂ ਆਗੂ ਨੇ ਰਵੀ ਕਰਨ ਸਿੰਘ ਕਾਹਲੋਂ, ਨੌਜਵਾਨ ਲੀਡਰ ਨੇ ਔਰ ਉਹਨਾਂ ਦੇ ਪਿਤਾ ਨਿਰਮਲ ਸਿੰਘ ਕਾਹਲੋਂ ਸਾਬਕਾ ਸਪੀਕਰ ਵੀ ਰਹੇ ਨੇ ਪੰਜਾਬ ਵਿਧਾਨ ਸਭਾ ਦੇ, ਸਾਬਕਾ ਮੰਤਰੀ ਵੀ ਰਹੇ ਨੇ। ਸੋ ਦੋ ਸਾਲ ਪਹਿਲਾਂ ਨਿਰਮਲ ਸਿੰਘ ਕਾਹਲੋਂ ਹੋਰੀ ਦੁਨੀਆ ਤੋਂ ਚਲੇ ਗਏ ਸੀ ਜੁਲਾਈ ਬਾਈ ਦੇ ਵਿੱਚ, ਪਰ ਰਵੀ ਕਰਨ ਸਿੰਘ ਕਾਹਲੋਂ ਟਕਸਾਲੀ ਅਕਾਲੀਆਂ ਦੇ ਵਿੱਚ ਸ਼ਾਮਿਲ ਕੀਤੇ ਜਾਂਦੇ ਨੇ। ਇਹਨਾਂ ਦਾ ਪਰਿਵਾਰ ਬਹੁਤ ਪੁਰਾਣਾ ਅਕਾਲੀ ਪਰਿਵਾਰ ਹੈ। ਹੁਣ ਗੱਲ ਅਜਿਹੀ ਕੀ ਹੋਈ ਕਿ ਸੁਖਬੀਰ ਸਿੰਘ badal ਨੂੰ ਉਹਨਾਂ ਦੀ ਮੁੱਢਲੀ ਮੈਂਬਰਸ਼ਿਪ ਰੱਦ ਕਰਨੀ ਪਈ? ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਅਕਾਲੀ ਲੀਡਰਸ਼ਿਪ ਦੇ ਵਿੱਚ ਜ਼ਮੀਨੀ ਪੱਧਰ ਦੇ ਵਿੱਚ ਵੀ ਆਪਸੀ ਮਤਭੇਦ ਨੇ ਬਹੁਤ ਸਾਰੇ ਲੀਡਰਾਂ ਦੇ ਵਿੱਚ, ਔਰ ਇਹੀ ਕਾਰਨ ਰਿਹਾ ਕਿ ਇੱਕ ਤਾਲਮੇਲ ਜ਼ਮੀਨੀ ਪੱਧਰ ਤੇ ਕਈ ਸੀਟਾਂ ਤੇ ਅਕਾਲੀ ਦਲ 'ਚ ਨਹੀਂ ਬਣ ਰਿਹਾ। ਗੁਰਦਾਸਪੁਰ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਟਿਕਟ ਦਿੱਤੀ ਗਈ ਹੈ, ਜਿਹੜੇ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਮੰਗ ਰਹੇ ਸੀ, ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਹਲਕੇ ਤੋਂ ਵਿਧਾਇਕ ਵੀ ਰਹੇ ਨੇ, ਮੰਤਰੀ ਵੀ ਰਹੇ ਨੇ ਪ੍ਰਕਾਸ਼ ਸਿੰਘ badal ਦੇ ਨਾਲ। ਗੁਰਦਾਸਪੁਰ ਜਿਹੜਾ ਲੋਕ ਸਭਾ ਹਲਕਾ ਹੈ, ਗੁਰਦਾਸਪੁਰਾ ਲੋਕ ਸਭਾ ਹਲਕੇ 'ਚ ਦਲਜੀਤ ਸਿੰਘ ਚੀਮਾ ਚੋਣ ਲੜ ਰਹੇ ਨੇ। ਸੋ ਉਹਨਾਂ ਨੇ ਵੀ ਜਿਹੜੀ ਪੋਸਟ ਹੈ ਇਹ ਪਾਈ ਹੈ ਹਾਲ ਹੀ ਦੇ ਵਿੱਚ, ਔਰ ਇਸ ਇਸ ਸਬੰਧ ਦੇ ਵਿੱਚ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਰਵੀ ਕਰਨ ਸਿੰਘ ਕਾਹਲੋਂ ਨੂੰ ਸੁਖਬੀਰ ਸਿੰਘ badal ਉਹਨਾਂ ਨੇ, ਅਕਾਲੀ ਦਲ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੱਖ ਕੀਤਾ। ਹੁਣ ਰਵੀ ਕਰਨ ਸਿੰਘ ਕਾਹਲੋਂ ਕਰਨਗੇ ਕੀ? ਦੇਖੋ, ਬੜੇ ਦਿਲਚਸਪ ਸਮੀਕਰਨ ਬਣ ਰਹੇ ਨੇ। ਗੁਰਦਾਸਪੁਰ ਤੋਂ ਚੋਣ ਲੜ ਰਹੇ ਨੇ ਸੁਖਜਿੰਦਰ ਰੰਧਾਵਾ, ਜਿਹੜੇ congress ਦੇ ਆਗੂ ਨੇ, ਔਰ ਉਹਨਾਂ ਨੇ ਰਵੀ ਕਰਨ ਸਿੰਘ ਕਾਹਲੋਂ ਦੇ ਡੇਰਾ ਬਾਬਾ ਨਾਨਕ ਹਲਕੇ ਤੋਂ ਹੀ ਚੋਣ ਜਿੱਤੀ ਸੀ। ਉਦੋਂ ਕਾਹਲੋਂ ਪਰਿਵਾਰ ਚੋਣ ਨਹੀਂ ਜਿੱਤ ਸਕਿਆ। ਹੁਣ ਅਗਰ ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਜਿੱਤਦੇ ਨੇ ਤੇ ਡੇਰਾ ਬਾਬਾ ਨਾਨਕ ਦੀ ਸੀਟ ਹੈ ਜਿਹੜੀ ਉਹ ਫੇਰ ਖਾਲੀ ਹੋਣੀ ਹੈ। ਇਸ ਕਰਕੇ ਰਵੀ ਕਰਨ ਸਿੰਘ ਕਾਹਲੋਂ ਉਹਨਾਂ ਦਾ ਜਿਹੜਾ ਦਾਅਵਾ ਹੈ ਡੇਰਾ ਬਾਬਾ ਨਾਨਕ ਦੀ ਸੀਟ ਤੇ ਲੀਡਰ ਦੇ ਤੌਰ ਤੇ, ਉਹ ਵੱਡਾ ਹੈ।
ਕਈ ਵਾਰ ਪਹਿਲਾਂ ਨਿਰਮਲ ਸਿੰਘ ਕਾਹਲੋਂ ਵੀ ਇੱਥੋਂ ਜਿੱਤੇ। ਸੋ ਇਸ ਕਰਕੇ ਹੁਣ ਰਵੀ ਕਰਨ ਸਿੰਘ ਕਾਹਲੋਂ ਨੂੰ ਅਗਰ ਪਾਰਟੀ ਨੇ, ਅਕਾਲੀ ਦਲ ਨੇ ਮੁੱਢਲੀ ਮੈਂਬਰਸ਼ਿਪ ਤੋਂ ਵੱਖ ਕੀਤਾ ਹੈ, ਤੇ ਉਹਦੇ ਕਾਰਨ ਕੀ ਨੇ, ਆਪਸੀ ਮਤਭੇਦ ਨੇ, ਇਹ ਤਾਂ ਆਉਂਦੇ ਸਮੇਂ ਦੇ ਵਿੱਚ ਹੋਰ ਪੜਤਾਲੇ ਜਾਣਗੇ। ਪਰ ਜਿਹੜੀ ਵੱਡੀ ਗੱਲ ਹੈ, ਹੁਣ ਸਵਾਲ ਇਹ ਹੈ ਕਿ ਰਵੀ ਕਰਨ ਸਿੰਘ ਕਾਹਲੋਂ ਕੀ ਫੈਸਲਾ ਕਰਨਗੇ। ਅਕਾਲੀ ਦਲ ਦੇ ਜਿਹੜੇ ਲੀਡਰ ਨੇ ਕਈ, ਉਹਨਾਂ ਦਾ ਇਹ ਕਹਿਣਾ ਕਿ ਰਵੀ ਕਰਨ ਸਿੰਘ ਕਾਹਲੋਂ ਦੂਜੀਆਂ ਪਾਰਟੀਆਂ ਦੇ ਸੰਪਰਕ 'ਚ ਹੈ। ਹੁਣ ਅੱਜ ਅਰਵਿੰਦ kejariwal ਨੇ ਵੀ ਆਉਣਾ ਹੈ। ਅਰਵਿੰਦ kejariwal ਨੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਰਹਿਣਾ ਹੈ ਔਰ ਉਹਨਾਂ ਨੇ ਪਾਰਟੀ ਦੇ ਲਈ ਰੋਡ ਸ਼ੋਅ ਦੇ ਵਿੱਚ ਵੀ ਹਿੱਸਾ ਲੈਣਾ ਹੈ। ਹੁਣ ਇੱਕ ਤਾਂ ਇਹ ਸ਼ੱਕ ਹੈ, ਦੇਖੋ ਰਵੀ ਕਰਨ ਸਿੰਘ ਕਾਹਲੋਂ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕੀਤੀ, ਮੇਰਾ ਸੰਪਰਕ ਨਹੀਂ ਬਣਿਆ।
ਜੀ
ਦੂਸਰਾ, ਹਜੇ ਤੱਕ ਰਵੀ ਕਰਨ ਸਿੰਘ ਕਾਹਲੋਂ ਨੇ ਖੁਦ ਸਪਸ਼ਟ ਨਹੀਂ ਕੀਤਾ ਕਿ ਉਹ ਕੀ ਕਰਨਗੇ। ਹੁਣ ਰਾਜਨੀਤੀ ਸੇਵਾ ਹੈ, ਉਹਨਾਂ ਦੇ ਲਈ ਟਕਸਾਲੀ ਪਰਿਵਾਰ ਹੈ। ਮੈਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਪਾਰਟੀ ਚੋਂ ਜਾਣਗੇ, ਮੈਨੂੰ ਲੱਗਦਾ ਇਹ ਮੇਰਾ ਅਨੁਮਾਨ ਹੈ। ਮੈਨੂੰ ਇਹ ਲੱਗਦਾ ਕਿ ਉਹ ਅੱਜ aam aadmi ਪਾਰਟੀ 'ਚ ਵੀ ਸ਼ਾਮਲ ਹੋ ਸਕਦੇ ਨੇ, ਕਿਉਂਕਿ ਅੱਜ ਅਰਵਿੰਦ kejariwal ਨੇ ਆਉਣਾ ਹੈ। ਅਗਰ ਅਸੀਂ ਦੇਖ ਕੇ ਜੋੜੀਏ, ਤਾਰਾਂ ਜੋੜੀਏ, ਪੋਲੀਟੀਕਲ ਤੌਰ ਤੇ ਘਟਨਾਕ੍ਰਮ ਇਸੇ ਤਰ੍ਹਾਂ ਦਾ ਹੁੰਦਾ। ਜਦੋਂ ਕਿਸੇ ਵੱਡੇ ਲੀਡਰ ਨੇ ਆਉਣਾ ਹੁੰਦਾ, ਉਸ ਦਿਨ ਜਾਂ ਇੱਕ ਰਾਤ ਪਹਿਲਾਂ ਜਾਂ ਉਹ ਪਾਰਟੀ ਛੱਡ ਦਿੰਦਾ ਜਾਂ ਪਾਰਟੀ ਉਹਨਾਂ ਨੂੰ ਵੱਖ ਕਰ ਦਿੰਦੀ ਹੈ। ਇਹ ਕਈ ਵਾਰੀ ਹੋਇਆ। ਇੱਕ ਤਾਂ ਸੰਭਾਵਨਾ ਇਹ ਹੈ ਕਿ ਰਵੀ ਕਰਨ ਸਿੰਘ ਕਾਹਲੋਂ aam aadmi ਪਾਰਟੀ 'ਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਤਲਬੀਰ ਗਿੱਲ ਅਕਾਲੀ ਦਲ ਦੇ ਲੀਡਰ, ਜਿਹੜੇ ਅੰਮ੍ਰਿਤਸਰ ਦੇ ਲੀਡਰ ਨੇ, ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਸੀ, ਉਹ ਵੀ ਕੁਝ ਦਿਨ ਪਹਿਲਾਂ ਅਕਾਲੀ ਦਲ ਛੱਡ ਕੇ aam aadmi ਪਾਰਟੀ 'ਚ ਸ਼ਾਮਲ ਹੋਏ ਸੀ, ਜਦੋਂ ਭਗਵੰਤ ਮਾਨ ਨੇ ਉਹਨਾਂ ਨੂੰ ਸ਼ਾਮਲ ਕੀਤਾ। ਔਰ ਉਸ ਦਰਮਿਆਨ ਇੱਕ ਇੰਟਰਵਿਊ 'ਚ ਮੈਂ ਸੁਣਿਆ ਤਲਬੀਰ ਗਿੱਲ ਇਹ ਵੀ ਕਹਿ ਰਹੇ ਸੀ ਕਿ ਰਵੀ ਕਰਨ ਸਿੰਘ ਕਾਹਲੋਂ ਵੀ ਅਕਾਲੀ ਦਲ 'ਚ ਉਹ ਵੀ ਕੋਈ ਵੱਡਾ ਫੈਸਲਾ ਕਰ ਸਕਦੇ ਨੇ। ਭਾਵ ਸੰਕੇਤ ਤਲਬੀਰ ਗਿੱਲ ਨੇ ਦੇ ਦਿੱਤੇ ਸੀ ਕਿ ਉਹ ਨਾਰਾਜ਼ ਨੇ ਅਕਾਲੀ ਦਲ ਤੋਂ। ਹੋ ਸਕਦਾ ਹੈ ਕਿ ਤਲਬੀਰ ਗਿੱਲ ਜਾਂ ਰਵੀ ਕਰਨ ਸਿੰਘ ਕਾਹਲੋਂ ਆਪਸ 'ਚ ਇਹਨਾਂ ਨੇ ਸਾਂਝ ਬਣਾਈ ਹੋਵੇ ਕਿਸੇ ਤਰ੍ਹਾਂ ਦੀ ਭਵਿੱਖ ਦੀ ਰਾਜਨੀਤੀ ਨੂੰ ਲੈ ਕੇ।
ਜੀ
ਮੈਨੂੰ ਲੱਗਦਾ ਰਵੀ ਕਰਨ ਸਿੰਘ ਕਾਹਲੋਂ aam aadmi ਪਾਰਟੀ 'ਚ ਜਾ ਸਕਦੇ ਨੇ। ਉਂਝ ਕਈ ਲੋਕ ਇਹ ਕਿਆਸ ਲਾ ਰਹੇ ਨੇ, ਕਈ ਪੱਤਰਕਾਰ ਵੀ ਇਹ ਕਿਆਸ ਲਾ ਰਹੇ ਨੇ, ਅਨੁਮਾਨ ਲਾ ਰਹੇ ਨੇ ਕਿ ਰਵੀ ਕਰਨ ਸਿੰਘ ਕਾਹਲੋਂ bjp ਦੇ ਲੀਡਰਾਂ ਦੇ ਸੰਪਰਕ 'ਚ ਨੇ, ਉਹ bjp 'ਚ ਵੀ ਜਾ ਸਕਦੇ ਨੇ। ਹੁਣ ਮੈਂ ਕਈ ਵਾਰ ਜ਼ਿਕਰ ਕਰਦਾ ਹੁੰਦਾ ਹਰਜੋਤ ਜੀ, ਜਿਹੜੇ ਜਦੋਂ ਬਸੰਤ ਹੁੰਦੀ ਹੈ ਨਾ, ਉਦੋਂ ਪਤੰਗਬਾਜ਼ੀ ਬਹੁਤ ਹੁੰਦੀ ਹੈ। ਸੋ ਇਹ ਮੰਨੋ ਕਿ ਇਹ ਸਿਆਸਤ ਦੀ ਬਸੰਤ ਹੈ, ਇਸ ਵਕਤ ਸਿਆਸੀ ਪੇਚੇ ਲੱਗ ਰਹੇ ਨੇ।
ਜੀ
ਲੋਹੜੀ ਦੇ ਵਿੱਚ ਵੀ ਕਈ ਜ਼ਿਲ੍ਹੇ ਨੇ ਜਿੱਥੇ ਲੋਹੜੀ ਦੇ ਦਿਨਾਂ 'ਚ ਪਤੰਗਬਾਜ਼ੀ ਬਹੁਤ ਹੁੰਦੀ, ਪਤੰਗ ਦੇ ਮੇਲੇ ਹੁੰਦੇ। ਉਂਝ ਬਰੇਲੀ ਬਹੁਤ ਮਸ਼ਹੂਰ ਹੈ ਪਤੰਗਬਾਜ਼ੀ ਦੇ ਪੇਚਿਆਂ ਲਈ, ਉਥੋਂ ਦੀ ਡੋਰ ਬੜੀ ਬਰੇਲੀ ਦੀ ਮਸ਼ਹੂਰ ਹੈ ਸਾਡੇ punjab 'ਚ। ਪਰ ਜੇ ਮੈਂ ਦੇਖਾਂ ਵੀ ਸਿਆਸੀ ਪਤੰਗਬਾਜ਼ੀ ਹੋ ਰਹੀ ਹੈ, ਤੇ ਲੀਡਰ ਇਹ ਮੰਨ ਕੇ ਚੱਲੋ ਕਿ ਲੀਡਰ ਜਦੋਂ ਇੱਕ ਪਾਰਟੀ ਛੱਡ ਦਿੰਦੇ ਨੇ ਜਾਂ ਪਾਰਟੀ ਲੀਡਰਾਂ ਨੂੰ ਵੱਖ ਕਰ ਦਿੰਦੀ ਹੈ, ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਬੱਚਿਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪਤੰਗ ਲੁੱਟ ਲਈਏ, ਲੀਡਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੀਡਰ ਆਪਣੀ ਪਾਰਟੀ 'ਚ ਸ਼ਾਮਲ ਕਰ ਲਈਏ। ਸੋ ਮੈਂ ਸੋ ਹੁਣ ਕੋਸ਼ਿਸ਼ ਅਕਾਲੀ ਦਲ ਦੀ, ਆਪਣੀ bjp ਦੀ ਹੋਣੀ ਹੈ ਔਰ aam aadmi ਪਾਰਟੀ ਦੀ ਹੋਣੀ ਹੈ ਵੀ ਨੌਜਵਾਨ ਆਗੂ ਨੇ, ਬਹੁਤ ਵਧੀਆ ਪਰਿਵਾਰ ਤੋਂ ਨੇ ਰਵੀ ਕਰਨ ਸਿੰਘ ਕਾਹਲੋਂ, bjp ਦੀ ਕੋਸ਼ਿਸ਼ ਹੋਣੀ ਹੈ ਵੀ ਅਸੀਂ ਇਹਨਾਂ ਨੂੰ ਆਪਣੇ ਪਾਲੇ 'ਚ ਲਿਆਈਏ, aam aadmi ਪਾਰਟੀ ਚਾਹੁੰਦੀ ਹੋਣੀ ਅਸੀਂ ਆਪਣੇ ਨਾਲ ਲਿਆਈਏ।
ਜੀ
ਹੁਣ ਫੈਸਲਾ ਰਵੀ ਕਿਰਨ ਸਿੰਘ ਕਾਹਲੋਂ ਨੇ ਕਰਨਾ। ਉਂਝ congress ਵਾਲੇ ਵੀ ਸੋਚ ਸਕਦੇ ਆ ਵੀ ਭਾਈ ਸਾਡੇ ਵੱਲ ਆਉਂਗੇ, ਪਰ ਇਹਦਾ ਫੈਸਲਾ ਅੱਜ ਹੋ ਜਾਊਗਾ। ਮੈਨੂੰ ਲੱਗਦਾ ਉਹ ਕਿਸੇ ਪਾਰਟੀ 'ਚ ਜ਼ਰੂਰ ਸ਼ਾਮਲ ਹੋ ਜਾਣਗੇ। ਅਗਰ ਉਹ ਨਹੀਂ ਵੀ ਸ਼ਾਮਲ ਹੁੰਦੇ ਕਿਸੇ ਪਾਰਟੀ 'ਚ, ਉਹਨਾਂ ਦਾ ਆਪਣਾ ਫੈਸਲਾ ਹੋਊਗਾ, ਪਰ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਡਿਮਾਂਡ ਜ਼ਰੂਰ ਹੋਊਗੀ। ਹੁਣ ਅੱਜ ਸ਼ਾਮ ਤੱਕ ਰਵੀ ਕਿਰਨ ਸਿੰਘ ਕਾਹਲੋਂ ਹੁਣੀ ਅਗਰ ਬਿਆਨ ਦਿੰਦੇ ਨੇ ਸਵੇਰੇ ਕੋਈ ਜਾਂ ਕਿਸੇ ਪਾਰਟੀ 'ਚ ਹੀ ਸ਼ਾਮਲ ਹੋ ਜਾਂਦੇ ਨੇ, ਤੇ ਸਾਰੀ ਜਿਹੜੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅੱਜ ਸਾਫ਼ ਹੋ ਜਾਣਾ। ਪਰ ਰਵੀ ਕਰਨ ਸਿੰਘ ਦੇ ਕਾਹਲੋਂ ਰਵੀ ਕਰਨ ਸਿੰਘ ਕਾਹਲੋਂ ਦੇ ਪਿਤਾ ਨਿਰਮਲ ਸਿੰਘ ਕਾਹਲੋਂ, ਉਹ ਵੀ ਬੜੇ ਸਤਿਕਾਰਯੋਗ ਸਪੀਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ। ਮੈਂ ਨਿੱਜੀ ਤੌਰ ਤੇ ਵੀ ਉਹਨਾਂ ਨੂੰ ਕਈ ਵਾਰ ਮਿਲਦਾ ਰਿਹਾ ਔਰ ਮੰਤਰੀ ਵੀ ਰਹੇ ਨੇ ਉਹ ਸਾਬਕਾ ਪੰਜਾਬ ਸਰਕਾਰ।
ਜੀ ਜੀ ਬਿਲਕੁਲ। ਸੋ dalla ਜੀ, ਆਪਾਂ ਸੁਖਬੀਰ ਸਿੰਘ badal ਦੀ ਗੱਲ ਕਰ ਰਹੇ ਸੀ ਤਾਂ ਉਹਨਾਂ ਦੀ ਸਰਗਰਮੀਆਂ ਦੀ ਜੇਕਰ ਗੱਲ ਕਰੀਏ, ਕੱਲ ਸੁਖਬੀਰ ਸਿੰਘ badal ਜੋ ਨੇ ਖਡੂਰ ਸਾਹਿਬ ਹਲਕੇ ਵਿੱਚ ਸਨ ਅਤੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਹੈ ਵੱਡਾ ਮੋਰਚਾ ਖੋਲਿਆ। ਸੋ ਤੁਸੀਂ ਸੁਖਬੀਰ badal ਦੀ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੀ ਜਿਹੜੀ ਰਣਨੀਤੀ ਹੈ ਉਸ ਨੂੰ ਕਿਸ ਤਰ੍ਹਾਂ ਨਾਲ ਦੇਖੋਗੇ? ਇੱਕ ਹੋਰ ਵੀ ਗੱਲ ਨਾਲ ਆਪਾਂ ਇਸੇ ਇਸੇ ਸਵਾਲ ਦੇ ਵਿੱਚ ਜੇਕਰ ਮੈਂ ਸ਼ਾਮਿਲ ਕਰ ਦਵਾਂ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੇ ਜਿਹੜੀ ਇੱਕ ਵੀਡੀਓ ਸੀ ਬੀਬੀ ਜਗੀਰ kaur ਦੇ ਨਾਲ ਜਿਹੜੀ ਉਸ ਨੂੰ ਤੋੜ ਮੜੋੜ ਕੇ ਪੇਸ਼ ਕਰਨ ਨੂੰ ਲੈ ਕੇ ਮਹਿਲਾ ਕਮਿਸ਼ਨ ਅਤੇ ਪੁਲਿਸ ਤੋਂ ਇਨਸਾਫ ਮੰਗਿਆ, ਇਸ ਮਾਮਲੇ ਦਾ ਅਪਡੇਟ ਵੀ ਜ਼ਰੂਰ ਸਾਂਝਾ ਕਰਿਓ।
ਦੇਖੋ, ਕੱਲ ਸੁਖਬੀਰ ਸਿੰਘ badal ਖਡੂਰ ਸਾਹਿਬ ਹਲਕੇ 'ਚ ਸੀ ਔਰ ਜਿਵੇਂ ਕੱਲ ਉਹਨਾਂ ਨੇ ਰਵੀ ਕਿਰਨ ਸਿੰਘ ਕਾਹਲੋਂ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੱਖ ਕੀਤਾ, ਅੰਮ੍ਰਿਤਪਾਲ ਤੇ ਵੀ ਸੁਖਬੀਰ ਸਿੰਘ badal ਨੇ ਜੰਮ ਕੇ ਸਿਆਸੀ ਹਮਲਾ ਵਿੰਨਿਆ।
ਜੀ
ਸੁਖਬੀਰ badal ਨੇ ਕਈ ਤਰਕ ਦਿੱਤੇ। ਉਹ ਕਹਿੰਦੇ ਅੰਮ੍ਰਿਤਸਾਲ ਅੰਮ੍ਰਿਤਪਾਲ ਸਿੰਘ ਇੱਕ ਸਾਲ ਪਹਿਲਾਂ ਕੀ ਸੀ, ਉਹਨੇ ਤਾਂ ਹੁਣੀ ਇਸ ਰੂਪ ਦੇ ਵਿੱਚ ਆਇਆ ਅੰਮ੍ਰਿਤਪਾਲ ਸਿੰਘ, ਉਸ ਤੋਂ ਪਹਿਲਾਂ ਕੀ ਸੀ ਉਹਦੀ ਉਹਦੀ ਦਿੱਖ ਤੇ ਵੀ ਸੁਖਬੀਰ badal ਨੇ ਸਵਾਲ ਚੁੱਕੇ।
ਜੀ?
ਉਹ ਕਹਿੰਦੇ ਸਾਡੇ ਲੀਡਰਾਂ ਤੇ ਵੀ ਐਨਐਸਏ ਲੱਗਦਾ ਰਿਹਾ, ਸਾਡੇ ਲੀਡਰਾਂ ਨੇ ਤਾਂ ਕਦੀ ਕਿਹਾ ਨਹੀਂ ਕਿ ਅਸੀਂ ਚੋਣ ਲੜਦੇ ਹਾਂ, ਸਾਨੂੰ ਜਿਤਾ ਦਿਓ, ਅਸੀਂ ਰਿਹਾ ਹੋ ਜਾਂਗੇ। ਸੁਖਬੀਰ badal ਕਹਿੰਦੇ ਰਿਹਾ ਹੋਣ ਲਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਔਰ ਅਕਾਲੀ ਦਲ ਉਹਨਾਂ ਸਾਰੇ ਨੌਜਵਾਨਾਂ ਦੀ ਰਿਹਾਈ ਲਈ ਲੜਦਾ ਹੈ ਜਿਨ੍ਹਾਂ ਤੇ ਐਨਐਸਏ ਲੱਗੀ ਹੈ ਜਾਂ ਜਿਹੜੇ ਬੰਦੀ ਸਿੰਘ ਨੇ। ਸੋ ਸੁਖਬੀਰ badal ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਅਕਾਲੀ ਦਲ ਪੰਥਕ ਹੈ, ਅਸਲੀ ਪੰਥਕ ਪਾਰਟੀ ਅਕਾਲੀ ਦਲ ਹੈ, ਜਦਕਿ ਵਿਰੋਧੀ ਅੰਮ੍ਰਿਤਪਾਲ ਸਿੰਘ ਨੂੰ ਪੰਥਕ ਦੱਸ ਰਹੇ ਨੇ ਤੇ ਅਕਾਲੀ ਦਲ ਨੂੰ ਨਿੰਦ ਰਹੇ ਨੇ। ਸੁਖਬੀਰ badal ਨੇ ਇੱਕ ਤਰੀਕੇ ਨਾਲ, ਜਿਵੇਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਵੀ ਇਹ ਗੱਲ ਕੀਤੀ ਕਿ ਆਰਐਸਐਸ ਦੇ ਨਾਲ ਸੰਬੰਧ ਹੈ ਅੰਮ੍ਰਿਤਪਾਲ ਸਿੰਘ ਦਾ, ਉਹਨਾਂ ਨੇ ਵੱਡਾ ਇਲਜ਼ਾਮ ਲਾਇਆ, ਉਹ ਤਾਂ ਕਹਿੰਦੇ ਡਿਬੇਟ ਕਰ ਲਓ ਮੇਰੇ ਨਾਲ।
ਹੂੰ
ਸੋ ਵਿਰਸਾ ਸਿੰਘ ਵਲਟੋਹਾ ਨੇ ਵੀ ਜਿਹੜੀ ਗੱਲ ਤੋਰੀ ਉਹਦੇ ਤੇ ਚਰਚਾਵਾਂ ਹੁੰਦੀਆਂ ਨੇ।
ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਤੋਂ ਲੈ ਕੇ ਉਹਨਾਂ ਦੀ ਉਮੀਦਵਾਰੀ ਤੇ, ਕਿ ਕਿਉਂ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਦੀ ਲੋੜ ਹੈ, ਅਗਰ ਅਗਰ ਉਹ ਜੇਲ੍ਹਾਂ ਨਹੀਂ ਕੱਟ ਸਕਦੇ ਤੇ ਕੌਮ ਦੀ ਲੜਾਈ ਕਿਵੇਂ ਲੜਨਗੇ। ਇਹ ਸੁਖਬੀਰ ਬਾਦਲ ਨੇ ਕਈ ਗੱਲਾਂ ਕੀਤੀਆਂ। ਮੈਨੂੰ ਇਹ ਲੱਗਦਾ ਹੈ ਕਿ ਖਡੂਰ ਸਾਹਿਬ ਦੀ ਸਿਆਸਤ ਦੇ ਵਿੱਚ ਅਕਾਲੀ ਦਲ ਨੇ ਵੀ ਜਿਹੜਾ ਸਟੈਂਡ ਲਿਆ, ਅਕਾਲੀ ਦਲ ਦੀਆਂ ਵੀ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਪਿੱਛੇ ਤਰਕ ਹੈ। ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਜਾਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜਾਂ ਖੁਦ ਅੰਮ੍ਰਿਤਪਾਲ ਸਿੰਘ ਨੂੰ ਕੋਈ ਚਿੱਠੀ ਚੁੱਠੀ ਲਿਖ ਕੇ ਇਹਨਾਂ ਗੱਲਾਂ ਦਾ ਜਵਾਬ ਦੇਣਾ ਬਣਦਾ ਹੈ ਸਿਆਸਤ ਦੇ ਵਿੱਚ, ਕਿਉਂਕਿ ਜਦੋਂ ਜਦੋਂ ਪੰਥਕ ਮੁੱਦਿਆਂ ਤੋਂ ਇਹ ਲੋਕ ਅਕਾਲੀ ਦਲ ਤੋਂ ਸਵਾਲ ਪੁੱਛਦੇ ਨੇ ਤੇ ਹੁਣ ਤਾਂ ਚੋਣ ਹੈ, ਚੋਣ ਦੇ ਵਿੱਚ ਲੋਕਾਂ ਨੇ ਫੈਸਲਾ ਕਰਨਾ ਕਿ ਅਸੀਂ ਆਪਣਾ ਨੁਮਾਇੰਦਾ ਕਿਹਨੂੰ ਬਣਾਉਣਾ ਹੈ। ਸੋ ਮੈਨੂੰ ਲੱਗਦਾ ਵਿਰਸਾ ਸਿੰਘ ਵਲਟੋਹਾ ਉਹ ਵੀ ਕਈ ਵਾਰ ਜੇਲ੍ਹ ਕੱਟ ਚੁੱਕੇ ਨੇ, ਇੱਥੋਂ ਤੱਕ ਕਿਹਾ ਸੁਖਬੀਰ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਜੇਲ੍ਹ 'ਚ ਕੱਟਦੇ ਰਹੇ ਨੇ। ਔਰ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਧੀ ਦਾ ਵਿਆਹ ਸੀ, ਪਤਾ ਲੱਗਿਆ ਕਿ ਉਦੋਂ ਉਹ ਜੇਲ੍ਹ 'ਚ ਸੀ ਤੇ ਉਹਨਾਂ ਨੇ ਬਾਹਰ ਆਉਣਾ ਸਵੀਕਾਰ ਨਹੀਂ ਸੀ ਕੀਤਾ ਜੇਲ੍ਹ ਦੇ ਵਿੱਚੋਂ। ਸੋ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਜ਼ਿੰਦਗੀ ਆ ਉਹ ਵੀ ਚੌਦਾਂ, ਪੰਦਰਾਂ, ਸੋਲਾਂ ਸਾਲ ਕਹਿੰਦੇ ਜੇਲ੍ਹ 'ਚ ਰਹੀ ਹੈ।
ਜੀ
ਪ੍ਰਕਾਸ਼ ਸਿੰਘ ਬਾਦਲ ਦੇ ਵੀ ਜ਼ਿੰਦਗੀ ਦੇ ਕੁਝ ਸਿਧਾਂਤ ਰਹੇ ਨੇ। ਹੁਣ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਾਂ ਉਹਨਾਂ ਦੇ ਸਾਥੀ ਕੀ ਇਸ ਸੰਬੰਧ 'ਚ ਕੋਈ ਸਫਾਈ ਪੇਸ਼ ਕਰਨਗੇ? ਸੁਖਬੀਰ ਬਾਦਲ ਦੀ ਇੱਕ ਵਾਰੀ ਅਸੀਂ ਗੱਲ ਵੀ ਸੁਣ ਲਈ, ਉਸ ਤੋਂ ਬਾਅਦ ਫਿਰ ਮੈਂ ਥੋੜੀ ਜਿਹੀ ਗੱਲ ਸੁਖਬੀਰ ਬਾਦਲ ਔਰ ਅੰਮ੍ਰਿਤਪਾਲ ਦੇ ਸੰਬੰਧ ਦੇ ਵਿੱਚ ਹੋਰ ਕਰਦਾ।
ਜੀ।
ਇੱਕ ਸਾਲ ਹੋਇਆ ਨਹੀਂ, ਸਾਰੇ ਚੱਲ ਪਏ ਕਿ ਸਾਡਾ ਪੰਥ ਹੈ, ਸਾਡਾ ਪੰਥ ਹੈ। ਮੈਂ ਪੁੱਛਣਾ ਚਾਹੁੰਦਾ ਇੱਕ ਹੋਰ, ਕੋਈ ਜਾਣਦਾ ਮੈਂ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਹੈ। ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ, ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ, ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ ਮੈਂ ਪੁੱਛਣਾ ਚਾਹੁੰਦਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ? ਅੰਮ੍ਰਿਤਧਾਰੀ ਸੀ? ਬਾਲ ਸੀਗੇ? ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ, ਫੋਟੋਆਂ ਦੇਖ ਲਓ ਤੁਸੀਂ। ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ। ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ।
ਸੋ ਬਹੁਤ ਵੱਡਾ ਸਵਾਲ ਸੁਖਬੀਰ badal ਨੇ ਫੇਰ ਖਡੂਰ ਸਾਹਿਬ ਦੇ ਮੰਚ ਤੋਂ ਚੱਕਿਆ ਕਿ ਘਰੇ ਬੈਠ ਕੇ ਸੋਚੋ ਇਹ ਕੌਣ ਹੈ। ਸੋ ਸੁਖਬੀਰ badal ਦੇ ਸਵਾਲ ਦੇ ਪਿੱਛੇ ਤਰਕ ਹੈ। ਗੱਲ ਹੈਰਾਨੀ ਵਾਲੀ ਤਾਂ ਹੈ ਸੁਖਬੀਰ badal ਦੇ ਸਵਾਲਾਂ ਦੇ ਵਿੱਚ ਵੀ। ਔਰ ਜਿਹੜੇ ਇੱਕ ਗੱਲ ਹੋਰ ਹੈ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ, ਕਿਉਂਕਿ ਚੋਣ ਉਹੀ ਵਿਅਕਤੀ ਲੜ ਸਕਦਾ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਭਰੋਸਾ ਰੱਖਦਾ ਹੈ, ਭਾਰਤੀ ਸੰਵਿਧਾਨ ਦੀ ਸਹੁੰ ਚੱਕਦਾ ਹੈ। ਔਰ ਜਦੋਂ ਅਸੀਂ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰਦੇ ਹਾਂ, ਅਮਿਤ ਸ਼ਾਹ ਉਹਨਾਂ ਨੇ ਵੀ ਕਿਹਾ ਪਾਰਲੀਮੈਂਟ ਦੇ ਵਿੱਚ ਕਿ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਇਸ ਕਰਕੇ ਨਹੀਂ ਹੋ ਸਕਦੀ ਕਿਉਂਕਿ ਉਹ ਭਾਰਤੀ ਸੰਵਿਧਾਨ ਨੂੰ ਹੀ ਨਹੀਂ ਮੰਨਦਾ, ਉਹ ਇਹ ਮੰਨਦਾ ਹੀ ਨਹੀਂ, ਭਾਰਤੀ ਸੰਵਿਧਾਨ 'ਚ ਭਰੋਸਾ ਹੀ ਨਹੀਂ ਕਰਦਾ, ਇਸ ਕਰਕੇ ਮਾਫੀ ਕਾਹਦੀ। ਉਹ ਗੱਲ ਸੁਖਬੀਰ badal ਨੇ ਵੀ ਅੱਜ ਕਰਤੀ ਕਿ ਸੰਵਿਧਾਨ ਦੀ ਸਹੁੰ ਚੱਕੀ ਔਰ ਪਹਿਲਾਂ ਖਾਲਿਸਤਾਨ ਦੀ ਮੰਗ ਕੀਤੀ। ਹੁਣ ਉਹ ਦੇਖੋ, ਇਹਦੇ ਤੇ ਵੱਖ-ਵੱਖ ਤਰ੍ਹਾਂ ਦੇ ਤਰਕ ਆ ਸਕਦੇ ਨੇ। ਉਂਝ ਤਾਂ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਉਹ ਵੀ ਲੋਕਤਾਂਤਰਿਕ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਦੇ ਨੇ, ਸੰਵਿਧਾਨ ਦੀ ਸਹੁੰ ਤਾਂ ਉਹਨਾਂ ਨੇ ਵੀ ਚੱਕੀ ਹੈ, ਕਿਉਂਕਿ ਬਿਨਾਂ ਸੰਵਿਧਾਨ ਦੀ ਸਹੁੰ ਚੱਕੇ ਤਾਂ ਪਾਰਲੀਮੈਂਟ 'ਚ ਜਾਇਆ ਨਹੀਂ ਜਾ ਸਕਦਾ, ਬਿਨਾਂ ਸੰਵਿਧਾਨ ਦੀ ਸਹੁੰ ਚੱਕੇ ਚੋਣ ਨਹੀਂ ਲੜੀ ਜਾ ਸਕਦੀ।
ਜੀ
ਸੋ ਇਸ ਕਰਕੇ ਸੁਖਬੀਰ badal ਨੇ ਬਹੁਤ ਵੱਡੇ ਸਵਾਲ ਨੇ ਜਿਹੜੇ ਉਹ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਚੱਕੇ ਨੇ, ਔਰ ਮੈਨੂੰ ਲੱਗਦਾ ਇੱਕ ਨਵੀਂ ਇੱਕ ਨਵਾਂ ਏਜੰਡਾ ਵੀ ਲੋਕਾਂ ਦੇ ਵਿੱਚ ਚਰਚਾ ਦਾ, ਡਿਸਕਸ਼ਨ ਦਾ ਅੰਮ੍ਰਿਤਪਾਲ ਦੇ ਮੁੱਦੇ ਤੇ ਸੁਖਬੀਰ badal ਨੇ ਦਿੱਤਾ, ਜਿਵੇਂ ਉਹਨਾਂ ਦੇ ਪਹਿਰਾਵੇ ਤੇ ਉਹਨਾਂ ਨੇ ਸਵਾਲ ਖੜਾ ਕੀਤਾ। ਔਰ ਇਹਦੇ ਬਾਰੇ ਜ਼ਰੂਰ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਜਾਂ ਅੰਮ੍ਰਿਤਪਾਲ ਸਿੰਘ ਨੂੰ ਜ਼ਰੂਰ ਲੋਕਾਂ ਦੇ ਵਿੱਚ ਇਹ ਗੱਲ ਲਿਆਉਣੀ ਪਊਗੀ ਆਉਂਦੇ ਸਮੇਂ 'ਚ, ਕਿਉਂਕਿ ਅਗਰ ਵਿਰਸਾ ਸਿੰਘ ਵਲਟੋਹਾ ਦੀ ਜਾਂ ਅਕਾਲੀ ਦਲ ਦੀ ਗੱਲ ਕਰੀਏ ਤੇ ਅਕਾਲੀ ਦਲ ਕੋਲੇ ਵੀ ਵੱਡੀ ਗਿਣਤੀ ਅਜਿਹੇ ਲੀਡਰ ਨੇ ਜਿਨ੍ਹਾਂ ਨੇ ਲਗਾਤਾਰ ਪੰਥ ਦੇ ਮਸਲਿਆਂ ਤੇ ਲੜਾਈ ਲੜੀ ਹੈ। ਉਂਝ bjp ਦੇ ਨਾਲ ਜਿਹੜਾ ਸਮਝੌਤਾ ਨਹੀਂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਉਹ ਵੀ ਅਕਾਲੀ ਦਲ ਦੀਆਂ ਇੱਕ ਪੰਥਕ ਮੰਗਾਂ ਸੀ, ਪੰਥਕ ਮੰਗਾਂ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ ਔਰ punjabi ਬੋਲਦੇ ਇਲਾਕੇ ਮਿਲਣ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਿਸੇ ਵੀ ਕੇਂਦਰੀ ਧਿਰ ਦੀ ਦਖਲਅੰਦਾਜ਼ੀ ਰੁਕੇ।
ਜੀ
ਇਹ ਸਾਰੀਆਂ ਮੰਗਾਂ ਪੰਜਾਬੀਅਤ ਨਾਲ ਜੁੜੀਆਂ, ਪੰਜਾਬ ਨਾਲ ਜੁੜੀਆਂ, ਪੰਥ ਨਾਲ ਜੁੜੀਆਂ, ਸਿੱਖ ਭਾਈਚਾਰੇ ਦੀਆਂ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਵੀ ਸਾਰੀਆਂ ਇਹਦੇ 'ਚ ਸ਼ਾਮਲ ਹੈ। ਸੋ ਮੈਨੂੰ ਇਹ ਲੱਗਦਾ ਕਿ ਇਹ ਇੱਕ ਵੱਡਾ ਕੱਲ ਸੁਖਬੀਰ ਸਿੰਘ badal ਉਹਨਾਂ ਨੇ ਜਿਹੜੇ ਬਿਆਨ ਦਿੱਤੇ ਨੇ, ਇਹਦਾ ਵੱਡਾ ਪ੍ਰਭਾਵ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜਾਏਗਾ। ਔਰ ਇਸ ਵਾਰ ਮੁਕਾਬਲਾ ਅਗਰ ਖਡੂਰ ਸਾਹਿਬ ਦੀ ਗੱਲ ਕਰੀਏ ਹਰਜੋਤ ਜੀ, ਕੋਈ ਇੱਕ ਪਾਸੜ ਮੁਕਾਬਲਾ ਨਹੀਂ ਹੈ। ਖਡੂਰ ਸਾਹਿਬ ਦੇ ਵਿੱਚ ਵੀ ਮੈਂ ਪੰਜ ਧਿਰੀ ਮੁਕਾਬਲਾ ਮੰਨਦਾ, ਘੱਟੋ ਘੱਟ ਪੰਜ ਧਿਰੀ। ਅੰਮ੍ਰਿਤਪਾਲ ਅਗਰ ਮੁਕਾਬਲੇ 'ਚ ਹੈ ਤੇ ਅਕਾਲੀ ਦਲ ਵੀ ਮੁਕਾਬਲੇ 'ਚ ਹੈ, ਸ਼੍ਰੋਮਣੀ ਅਕਾਲੀ ਦਲ ਮੁਕਾਬਲੇ 'ਚ ਹੈ।
ਜੀ
ਔਰ ਇਹਦੇ ਨਾਲ ਨਾਲ ਮੈਂ ਦੱਸਦਾ ਕਿ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਕੈਂਡੀਡੇਟ ਨੇ ਉਹ ਆਪਣਾ ਪਰਚਾ ਵਾਪਸ ਲੈ ਸਕਦੇ ਨੇ, ਕਿਉਂਕਿ ਕੱਲ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਦੀ ਮਨਜ਼ੂਰੀ ਹੋ ਗਈ। Aam Aadmi ਪਾਰਟੀ ਲਾਲ ਸਿੰਘ ਭੁੱਲਰ ਉਹ ਵੀ ਉੱਥੇ ਮੁਕਾਬਲੇ ਦੇ ਵਿੱਚ ਨੇ। ਕੱਲ ਭਗਵੰਤ ਮਾਨ ਨੇ ਖਡੂਰ ਸਾਹਿਬ ਦੇ ਵਿੱਚ ਬਹੁਤ ਪ੍ਰਭਾਵੀ ਰੋਡ ਸ਼ੋਅ ਕੱਢੇ। ਅੱਜ ਦੇ ਸਮੇਂ 'ਚ ਮੈਂ ਕਹਿ ਸਕਦਾ ਪੰਜਾਬ 'ਚ ਅਗਰ ਸੁਖਬੀਰ ਸਿੰਘ badal ਦੀ punjab ਬਚਾਓ ਯਾਤਰਾ 'ਚ ਰਸ਼ ਹੈ ਟਰੈਕਟਰ ਟਰਾਲੀਆਂ ਦਾ, ਲੋਕਾਂ ਦਾ, ਕਾਰਾਂ ਦਾ, ਝੰਡੀਆਂ ਦਾ, ਤੇ ਭਗਵੰਤ ਮਾਨ ਦਾ ਜਿਹੜਾ ਰੋਡ ਸ਼ੋਅ ਹੈ ਉਹ ਵੀ ਜਿਵੇਂ ਅਸੀਂ ਕਹਿੰਦੇ ਆ ਨਾ ਜੀ ਬਾਲਟੀ ਪਾਣੀ ਦੀ ਨੱਕੋ ਨੱਕ ਭਰੀ ਪਈ ਹੈ। ਸੋ ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਹੈ ਔਰ ਕੱਲ ਲਾਲਜੀਤ ਭੁੱਲਰ ਦੇ ਹੱਕ 'ਚ ਭਗਵੰਤ ਮਾਨ ਨੇ ਵੀ ਰੋਡ ਸ਼ੋਅ ਕੱਢੇ।
ਹੂੰ
ਸੋ ਮੁਕਾਬਲੇ 'ਚ congress ਨੂੰ ਵੀ ਗਿਣਦੇ ਹਾਂ, bjp ਕਿਉਂਕਿ ਕਿਸਾਨੀ ਵਿਰੋਧ ਬਹੁਤ ਵੱਡਾ ਹੈ ਔਰ ਖਡੂਰ ਸਾਹਿਬ ਦਾ ਹਲਕਾ ਪੂਰਾ ਪੰਥਕ ਸਿੱਖ ਭਾਈਚਾਰੇ ਦੀ ਬਹੁ ਗਿਣਤੀ ਵਾਲਾ ਹਲਕਾ ਹੈ, ਪਰ bjp ਦਾ ਜਿਹੜਾ ਕੈਂਡੀਡੇਟ ਨੇ ਮਨਦੀਪ ਸਿੰਘ ਮੰਨਾ, ਉਹ ਵੀ ਪਹਿਲਾਂ ਵਿਧਾਇਕ ਰਹੇ ਨੇ, ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ। ਇਸ ਕਰਕੇ ਇਸ ਵਾਰ ਜਦੋਂ ਪਾਰਟੀਆਂ ਜ਼ਿਆਦਾ ਹੁੰਦੀਆਂ ਨੇ ਨਾ ਹਰਜੋਤ ਜੀ, ਉਦੋਂ ਕੋਈ ਕੈਂਡੀਡੇਟ ਦਾ ਆਪਣਾ ਕਿਰਦਾਰ ਤਕੜਾ ਉਹ ਵੀ ਮੁਕਾਬਲੇ 'ਚ ਆ ਜਾਂਦਾ।
ਜੀ
ਸੋ ਇਸ ਕਰਕੇ ਮਨਦੀਪ ਸਿੰਘ ਮੰਨਾ ਹੋ ਗਏ, ਅੰਮ੍ਰਿਤਪਾਲ ਸਿੰਘ ਹੋਵੇ, ਇਹ ਮੁਕਾਬਲੇ 'ਚ ਨੇ। Aam Aadmi ਪਾਰਟੀ, congress ਦਾ ਕੈਂਡੀਡੇਟ ਔਰ ਅਕਾਲੀ ਦਲ ਕੁਲਬੀਰ ਜੀਰਾ ਵੀ ਮੁਕਾਬਲੇ ਦੇ ਵਿੱਚ ਹੈ, ਰਾਣਾ ਗੁਰਜੀਤ ਵਰਗੇ ਕਈ ਲੀਡਰ ਉਹਨਾਂ ਦੇ ਨਾਲ ਲਗਾਤਾਰ ਡਟ ਕੇ ਖੜੇ ਨੇ। ਸੋ ਖਡੂਰ ਸਾਹਿਬ ਦੇ ਵਿੱਚ ਵੀ ਪੂਰੀ ਫਸਵੀਂ ਟੱਕਰ ਹੈ ਮੈਂ ਕਹਿ ਸਕਦਾ। ਬਾਕੀ ਵੇਖਦੇ ਹਾਂ ਅੱਜ ਕੀ ਨਵੀਂ ਡਿਵੈਲਪਮੈਂਟ ਪੋਲੀਟੀਕਲ ਤੌਰ ਤੇ ਹੁੰਦੀ ਹੈ।
ਜੀ ਚਲੋ dalla ਜੀ, ਇਹ ਤਾਂ ਆਪਾਂ ਖਡੂਰ ਸਾਹਿਬ ਹਲਕੇ ਦੀ ਗੱਲ ਕੀਤੀ ਹੈ, ਪਰ ਓਵਰਆਲ ਆਪਾਂ punjab ਦੀ ਸਿਆਸਤ ਦੀ ਹੁਣ ਗੱਲ ਕਰੀਏ ਤਾਂ ਜਿਵੇਂ ਕਿ ਹੁਣ ਨਾਮਜ਼ਦਗੀਆਂ ਭਰਨ ਦਾ ਜਿਹੜਾ ਕੰਮ ਹੈ ਪੂਰੇ ਤੌਰ ਤੇ ਮੁਕੰਮਲ ਹੋ ਚੁੱਕਿਆ ਹੈ, ਤੇ ਹੁਣ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਦਾ ਜ਼ਿਕਰ ਕਰੀਏ ਤਾਂ ਸਥਿਤੀ ਕਿਸ ਤਰ੍ਹਾਂ ਦੀ ਬਣੀ ਲੱਗ ਰਹੀ ਹੈ, ਮੁਕਾਬਲਾ ਕਿਸ ਤਰ੍ਹਾਂ ਦਾ ਦਿਖ ਰਿਹਾ ਹੈ, ਕਿਹੜੀ ਸੀਟ ਤੋਂ ਕਿਹੜੇ ਉਮੀਦਵਾਰ ਦੌੜ ਵਿੱਚ ਅੱਗੇ ਲੱਗ ਰਹੇ ਨੇ? ਔਰ ਅਗਰ ਆਪਾਂ ਹੌਟ ਸੀਟਾਂ ਦੀ ਗੱਲ ਕਰ ਲਈਏ ਤਾਂ ਹੌਟ ਸੀਟਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਸਿਆਸਤ ਕਿੱਥੇ ਤੱਕ ਵਧੀ ਹੋਈ ਹੈ ਔਰ ਹੌਟ ਸੀਟਾਂ ਦੀ ਸਿਆਸਤ ਦੇ ਉੱਪਰ ਤੁਹਾਡੀ ਕੀ ਟਿੱਪਣੀ ਹੈ?
ਬਿਲਕੁਲ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵੀ ਮੈਂ ਆਉਣਾ ਬਹੁਤ ਸੰਖੇਪ 'ਚ, ਔਰ ਮੈਂ ਚਾਰ ਹੌਟ ਸੀਟਾਂ ਤੇ ਵੀ ਆਉਣਾ। ਪਰ ਜਿਹੜਾ ਤੁਹਾਡਾ ਪੁਰਾਣਾ ਸਵਾਲ ਸੀ ਉਹ ਜਲੰਧਰ ਨਾਲ ਸੰਬੰਧਿਤ ਸੀ, ਚਰਨਜੀਤ ਸਿੰਘ ਚੰਨੀ ਉਹਨਾਂ ਦਾ।
ਜੀ
ਹੁਣ ਇੱਕ ਤਾਂ ਮੈਂ ਜਲੰਧਰ ਦੀ ਸੀਟ ਦਾ ਜ਼ਿਕਰ ਕਰਦਾ। ਦੇਖੋ, ਜਲੰਧਰ ਦੀ ਸੀਟ ਦੇ ਵਿੱਚ ਮੈਂ ਛੇ ਕੋਣੀ ਮੁਕਾਬਲਾ ਮੰਨਦਾ ਬੜਾ ਸਪਸ਼ਟ।
ਹੂੰ
ਚੋਣਾਂ ਤੋਂ ਪਹਿਲਾਂ, ਚੋਣ ਜ਼ਾਬਤੇ ਤੋਂ ਇੱਕ ਮਹੀਨਾ ਪਹਿਲਾਂ ਸਥਿਤੀ ਹੋਰ ਸੀ, ਚੋਣ ਜ਼ਾਬਤਾ ਲੱਗਣ ਤੋਂ ਬਾਅਦ ਸਥਿਤੀ ਬਦਲੀ ਔਰ ਉਮੀਦਵਾਰਾਂ ਦੇ ਮੈਦਾਨ ਚ ਆਉਣ ਤੋਂ ਬਾਅਦ ਸਥਿਤੀ ਹੋਰ ਬਦਲੀ। ਹਰਚੰਦ ਖਾਲਸਾ ਜਿਹੜੇ ਸਮਾਜਿਕ ਅਲਾਇੰਸ ਨੇ, ਸੋਸ਼ਲਿਸਟ ਜਾਂ ਅਲਾਇੰਸ, ਉਹਨਾਂ ਦਾ ਕੈਂਡੀਡੇਟ ਨੇ, ਮੁਕਾਬਲੇ 'ਚ ਨੇ। ਬਲਵਿੰਦਰ ਕੁਮਾਰ ਬਸਪਾ ਦੇ ਮੁਕਾਬਲੇ 'ਚ ਨੇ। Aam Aadmi ਪਾਰਟੀ ਮੁਕਾਬਲੇ 'ਚ ਹੈ, ਉੱਥੇ ਉਹਨਾਂ ਦਾ ਸਿਟਿੰਗ ਐਮਪੀ ਹੈ, ਉਹਨਾਂ ਦੀ ਸੀਟ ਸੀ ਇਹ। ਚਰਨਜੀਤ ਚੰਨੀ ਉੱਥੇ ਮੁਕਾਬਲੇ ਦੇ ਵਿੱਚ ਨੇ congress ਦੇ ਕੈਂਡੀਡੇਟ ਦੇ ਤੌਰ ਤੇ। ਉੱਥੇ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ ਮਹਿੰਦਰ ਸਿੰਘ ਕੇਪੀ, ਉਹ ਵੀ ਮੁਕਾਬਲੇ 'ਚ ਨੇ।
ਔਰ ਉੱਥੇ ਭਾਰਤੀ ਜਨਤਾ ਪਾਰਟੀ ਦਾ ਸੁਸ਼ੀਲ ਕੁਮਾਰ ਰਿੰਕੂ। ਸ਼ਹਿਰਾਂ 'ਚ ਉਹ ਵੀ ਮੁਕਾਬਲੇ 'ਚ ਹੈ, ਪਿੰਡਾਂ 'ਚ ਮੁਕਾਬਲੇ ਦਾ ਕੁਝ ਕਹਿ ਨਹੀਂ ਸਕਦੇ, ਕਿਉਂਕਿ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਨੇ ਸਾਫ਼ ਤੌਰ ਤੇ ਵਿਰੋਧ ਜਤਾਇਆ ਹੋਇਆ ਹੈ ਔਰ ਕਿਸਾਨ ਉਹ ਗੱਲ ਭੁੱਲਦੇ ਨਹੀਂ ਕਿ delhi ਜਾਂਦੇ ਕਿਵੇਂ ਰਸਤੇ 'ਚ ਪੱਥਰ ਲੱਗੇ ਸੀ, ਕਿਵੇਂ ਸੜਕਾਂ ਤੇ ਕਿੱਲਾਂ ਸੀ, ਕਿਵੇਂ ਹੰਝੂ ਗੈਸ ਦੇ ਗੋਲੇ ਡਰੋਨ ਦੇ ਜ਼ਰੀਏ ਆਏ।
ਹੂੰ
ਡਰੋਨ ਪੰਜਾਬ 'ਚ ਸਭ ਤੋਂ ਪਹਿਲਾਂ ਮਸ਼ਹੂਰ ਹੋਏ ਸੀ, ਸਾਡੇ ਤਾਂ ਵਿਆਹਾਂ ਤੇ ਵੀ ਡਰੋਨ ਚੱਲਦੇ ਨੇ ਅੱਜ ਕੱਲ੍ਹ, ਕਿਸੇ ਨੇ ਜੇ ਫੋਟੋ ਫੋਟੋ ਲੈਣੀ ਹੋਵੇ, ਬੱਚਿਆਂ ਦੇ ਜਨਮ ਦਿਨ ਦੀਆਂ ਪਾਰਟੀਆਂ ਤੇ ਔਰ ਕਣਕ ਦੀ ਕਟਾਈ ਤੇ ਵੀ ਅੱਜ ਕੱਲ੍ਹ ਤਾਂ ਸਾਡੇ ਜਿਹੜੇ ਪਰਿਵਾਰ ਨੇ ਕਿਸਾਨ, ਉਹਨਾਂ ਦੇ ਮੁੰਡੇ ਡਰੋਨ ਚਲਾਉਂਦੇ ਨੇ ਵੀ ਅਸੀਂ ਕਣਕ ਕੱਟਦੇ ਹਾਂ ਆਪਣੀਆਂ ਪਰਿਵਾਰ ਦੀਆਂ ਸਾਰੀਆਂ ਮਾਵਾਂ ਧੀਆਂ ਤੇ ਅਸੀਂ ਸਾਰੇ ਆਪਣੀ ਵੀਡੀਓ ਬਣਾਈਏ।
ਜੀ
ਸੋ ਡਰੋਨ ਦੇ ਨਾਲ ਜਿਹੜੇ ਹੰਝੂ ਗੋਲੇ ਬਰਸਾਏ ਗਏ, ਉਹ ਵੀ ਕਿਸਾਨਾਂ ਨੂੰ ਭੁੱਲਦੇ ਨਹੀਂ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਤਾਂ ਪਿੰਡਾਂ 'ਚ ਬਹੁਤ ਵੱਡੀ ਚੁਣੌਤੀ ਮਿਲ ਰਹੀ ਹੈ। ਮੈਨੂੰ ਇਹ ਲੱਗਦਾ ਜੇ ਮਨੋਹਰ ਲਾਲ ਖੱਟਰ ਦੁਬਾਰਾ ਮੁੱਖ ਮੰਤਰੀ ਬਣ ਗਏ, ਮੈਨੂੰ ਨਹੀਂ ਲੱਗਦਾ ਕਦੀ ਉਹ ਸੜਕਾਂ ਤੇ ਪੱਥਰ ਪੁੱਥਰ ਦੁਬਾਰਾ ਲਾਉਣਗੇ ਜਾਂ ਬੈਰੀਕੇਡਿੰਗ ਲਾਉਣਗੇ। ਇਹ bjp ਨੂੰ ਵੀ ਸਮਝ ਆ ਚੁੱਕਿਆ ਕਿ ਪੋਜੀਸ਼ਨ ਬਣੀ ਕੀ ਹੈ ਪੰਜਾਬ ਦੇ ਪਿੰਡਾਂ 'ਚ, ਭਾਵੇਂ ਹੰਸਰਾਜ ਹੰਸ ਹੋਵੇ, ਭਾਵੇਂ ਬੀਬੀ ਪ੍ਰਨੀਤ ਕੌਰ। ਮੈਂ ਕੱਲ ਸੁਨੀਲ ਜਾਖੜ ਸੁਣ ਰਿਹਾ ਸੀ, ਸੁਨੀਲ ਜਾਖੜ ਵੀ ਪ੍ਰੈਸ ਕਾਨਫਰੰਸ ਕਰਨ ਲੱਗ ਗਏ, ਕਹਿੰਦੇ ਜੀ ਅਸੀਂ ਬੜਾ ਕੁਝ ਕਿਸਾਨਾਂ ਲਈ ਕੀਤਾ ਤੇ ਜਿਹੜੇ ਵਿਰੋਧ ਹੋ ਰਹੇ ਨੇ ਉਹ ਪੋਲੀਟੀਕਲ ਪਾਰਟੀਆਂ ਕਰਾ ਰਹੀਆਂ, ਉਹ ਕਿਸਾਨ ਨਹੀਂ। ਸੋ ਹੈ ਤਾਂ ਉਹ ਕਿਸਾਨ ਹੀ ਨੇ, ਭਾਵੇਂ ਉਹ ਪੋਲੀਟੀਕਲ ਪਾਰਟੀਆਂ ਨਾਲ ਜੁੜੇ ਹੋਏ ਨੇ। ਹੁਣ ਕਿਸਾਨ ਕਿਹੜਾ ਕੋਈ ਵੱਖਰੀ ਦੁਨੀਆ ਤੋਂ ਆਉਂਦੇ ਨੇ, ਉਹ ਉਹਨਾਂ ਨੇ ਸਾਡੀਆਂ ਸਰਕਾਰਾਂ ਬਣਾਈਆਂ ਨੇ ਕਿਸਾਨਾਂ ਨੇ। ਜੇ ਢਿੱਡ ਸਾਡੇ ਭਰੇ ਕਣਕ ਝੋਨਾ ਬੀਜ ਕੇ, ਤੇ ਸਰਕਾਰਾਂ ਵੀ ਕਿਸਾਨਾਂ ਨੇ ਬਣਾਈਆਂ।
ਜੀ
ਜੇ ਕਿਸਾਨ ਸਰਕਾਰਾਂ ਬਣਾਉਣਾ ਜਾਣਦੇ ਨੇ ਤੇ ਡੇਗਣਾ ਵੀ ਜਾਣਦੇ ਨੇ ਤੇ ਰੋਕਣਾ ਵੀ ਜਾਣਦੇ ਨੇ ਕਿਸੇ ਨੂੰ ਸੱਤਾ ਚ ਆਉਣ ਤੋਂ। ਸੋ ਇਸ ਕਰਕੇ ਕਿਸਾਨ ਅੰਦੋਲਨ ਹੈ ਜਿਹੜਾ, ਅਗਰ ਸੁਨੀਲ ਜਾਖੜ ਵਰਗੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਦੇ ਕੇ ਆਏ ਵੀ ਸਾਨੂੰ ਨਿਰਪੱਖ ਮੌਕਾ ਨਹੀਂ ਮਿਲ ਰਿਹਾ, ਤੇ ਕਿਸਾਨਾਂ ਨੇ ਵੀ ਕਈ ਵਾਰੀ ਮੈਮੋਰੰਡਮ ਦਿੱਤੇ, ਮੰਗ ਪੱਤਰ ਦਿੱਤੇ ਤੇ ਪ੍ਰੈਸ ਕਾਨਫਰੰਸਾਂ ਕੀਤੀਆਂ ਵੀ ਸਾਨੂੰ delhi ਜਾਣ ਦਾ ਰਾਹ ਦੇ ਦਿਓ ਭਾਈ। ਅੱਜ ਵੀ delhi ਜਾਣ ਲਈ ਤਿੰਨ ਤਿੰਨ ਚਾਰ ਚਾਰ ਘੰਟੇ ਫਾਲਤੂ ਲੱਗਦੇ ਨੇ ਕਿਸੇ ਨੇ ਜਾਣਾ ਹੋਵੇ। ਸੋ ਆਮ ਲੋਕ ਹੈ ਜਿਹੜੇ ਉਹ ਬਹੁਤ ਔਖੇ ਨੇ ਸਰਕਾਰਾਂ ਦੇ ਇਸ ਰਵੱਈਏ ਤੋਂ। ਗੱਲਬਾਤ ਨਾਲ ਮਸਲੇ ਹੱਲ ਹੋਣੇ ਚਾਹੀਦੇ ਸੀ, ਪਰ ਕਿਸਾਨ ਹੁਣ ਕਹਿੰਦੇ ਅਸੀਂ ਤੁਹਾਨੂੰ ਸਵਾਲ ਪੁੱਛਦੇ ਹਾਂ, ਸਾਡੇ ਸਵਾਲਾਂ ਦਾ ਜਵਾਬ ਦਿਓ। ਸੋ ਕੱਲ ਸੁਨੀਲ ਜਾਖੜ ਨੇ ਤਾਂ ਪੰਜਾਬ ਦੀ ਸਰਕਾਰ ਨੂੰ ਹੀ ਕਹਿਤਾ ਵੀ ਕਣਕ ਦੇ ਐਮਐਸਪੀ ਤੇ ਬੋਨਸ ਦਿਓ, ਜਦਕਿ ਭਗਵੰਤ ਮਾਨ ਉਹਨਾਂ ਦੀ ਸਰਕਾਰ ਨੇ ਇਕੱਤੀ ਸੌ ਬੱਤੀ ਸੌ ਰੁਪਇਆ ਸਿਫਾਰਿਸ਼ ਭੇਜੀ ਹੈ, ਇਕੱਤੀ ਸੌ ਚਾਰ ਰੁਪਏ ਕੁਇੰਟਲ ਸਿਫਾਰਿਸ਼ ਭੇਜੀ ਹੈ ਕੇਂਦਰ ਦੀ ਸਰਕਾਰ ਨੂੰ ਵੀ ਸਾਨੂੰ ਕਣਕ ਦਾ ਘੱਟੋ ਘੱਟ ਸਮਰਥਨ ਮੁੱਲ ਹੈ ਜਿਹੜਾ ਐਮਐਸਪੀ ਇਕੱਤੀ ਸੌ ਚਾਰ ਰੁਪਏ ਦਿਓ। ਸੋ ਪਿਛਲੀ ਵਾਰੀ ਜਿਹੜਾ ਤਿੰਨ ਹਜ਼ਾਰ ਕੁਝ ਰੁਪਏ ਦੀ ਉਹਨਾਂ ਨੇ ਸਿਫਾਰਿਸ਼ ਭੇਜੀ ਸੀ, ਮੈਂ ਨੋਟ ਕਰਕੇ ਰੱਖਿਆ ਸੀ, ਪਰ ਤਿੰਨ ਹਜ਼ਾਰ ਸਤੱਤਰ ਰੁਪਏ ਕੁਇੰਟਲ ਦੇ ਭਾਅ ਦੀ ਸਿਫਾਰਿਸ਼ ਪਿਛਲੀ ਵਾਰ ਸਰਕਾਰ ਨੇ ਭੇਜੀ ਸੀ, ਪਰ ਬਾਈ ਸੌ ਪਝੱਤਰ ਰੁਪਏ ਹੀ ਕੇਂਦਰ ਨੇ ਦਿੱਤਾ। ਹੁਣ ਸੁਨੀਲ ਜਾਖੜ ਸਾਹਿਬ ਇਹ ਗੱਲ ਕਹੋ ਕਿ ਕੇਂਦਰ ਦੀ ਸਰਕਾਰ ਇਕੱਤੀ ਸੌ ਪਝੱਤਰ ਰੁਪਏ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੇਵੇ। ਅਗਰ ਕੇਂਦਰ ਇਕੱਤੀ ਸੌ ਪਝੱਤਰ ਐਮਐਸਪੀ ਦੇ ਦੂ, ਮੈਨੂੰ ਲੱਗਦਾ ਭਗਵੰਤ ਮਾਨ ਨੇ ਵੀ ਫਿਰ ਜਿਗਰਾ ਕਰਕੇ ਘੱਟੋ ਘੱਟ ਦੋ ਸੌ ਰੁਪਏ ਪੰਜਾਬ ਸਰਕਾਰ ਵੱਲੋਂ ਵੀ ਐਮਐਸਪੀ ਦੇ ਦੇਣੀ। ਕਦੇ ਕਦੇ ਪ੍ਰਕਾਸ਼ ਸਿੰਘ badal ਵੀ ਸੌ ਸੌ ਰੁਪਇਆ ਪੰਜਾਬ ਵੱਲੋਂ ਜਿਹੜਾ ਹੈਗਾ ਇਹ ਦਿੰਦੇ ਹੁੰਦੇ ਸੀ ਨਾਲ। ਪਰ ਭਗਵੰਤ ਸੁਨੀਲ ਜਾਖੜ ਸਾਹਿਬ bjp ਦੀ ਕੇਂਦਰ ਸਰਕਾਰ ਤੋਂ ਨਹੀਂ ਮੰਗਦੇ ਵੀ ਇਕੱਤੀ ਸੌ ਸਤੱਤਰ ਰੁਪਏ ਦਿਓ ਜਾਂ ਬੱਤੀ ਸੌ ਰੁਪਏ ਐਮਐਸਪੀ ਦਿਓ, ਉਹ ਪੰਜਾਬ ਵਾਲਿਆਂ ਨੂੰ ਕਹਿੰਦੇ ਕਹਿੰਦੇ ਤੁਸੀਂ ਬੋਨਸ ਦਿਓ। ਸੋ ਇਸ ਕਰਕੇ ਸੁਨੀਲ ਜਾਖੜ ਹੋਣੀ ਆਪ ਕਿਸਾਨ ਨੇ, ਪਰ ਕਿਉਂਕਿ ਮਜਬੂਰੀ ਆ ਭਾਰਤੀ ਜਨਤਾ ਪਾਰਟੀ ਦੇ ਏਜੰਡੇ ਦੇ ਨਾਲ ਸੁਨੀਲ ਜਾਖੜ ਹੋਣਾ ਨੂੰ ਚੱਲਣਾ ਪੈਂਦਾ।
ਹੂੰ
ਉਂਝ ਕੋਈ ਵੀ ਸਰਕਾਰ ਹੋਵੇ, bjp ਹੋਵੇ ਜਾਂ congress ਦੀ ਜਾਂ ਸਾਂਝੇ ਮੋਰਚੇ ਦੀਆਂ ਸਰਕਾਰਾਂ ਰਹੀਆਂ ਨੇ, ਕਿਸਾਨ ਦੀ ਫਸਲ ਐਮਐਸਪੀ ਤੇ ਚੱਕਣੀ ਪੈਂਦੀ ਹੈ। ਕਿਸਾਨ ਦੀ ਮੰਗ ਐਮਐਸਪੀ ਦਾ ਕਾਨੂੰਨ ਹੈ, ਜਦ ਤੱਕ ਉਹ ਨਹੀਂ ਬਣਦਾ ਕਿਸਾਨ ਕਹਿੰਦੇ ਅਸੀਂ ਸੰਘਰਸ਼ ਕਰਾਂਗੇ। ਸੋ ਜਲੰਧਰ ਹੋ ਗਿਆ, ਪਟਿਆਲਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜਾ ਕਿਸਾਨ ਅੰਦੋਲਨ ਹੈ ਉਹਦਾ ਬਰਾਬਰ ਪ੍ਰਭਾਵ ਹੈ। ਭਾਵੇਂ ਸ਼ਹਿਰੀ ਸੀਟਾਂ ਨੇ, ਲੁਧਿਆਣੇ ਦੀ ਸੀਟ ਹੈ, ਜਲੰਧਰ ਦੀ ਹੈ, ਪਟਿਆਲੇ ਦੀ ਹੈ, ਜਿਨ੍ਹਾਂ ਨੂੰ ਸ਼ਹਿਰੀ ਸੀਟਾਂ ਕਹਿ ਦਿੰਦੇ ਨੇ, ਹਰ ਜਗ੍ਹਾ ਕਿਸਾਨ ਅੰਦੋਲਨ ਦਾ ਪ੍ਰਭਾਵ ਹੈ। ਔਰ ਕਿਸਾਨਾਂ ਨੇ ਪੰਜਾਬ ਦੇ ਵਿੱਚ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਫਰਕ ਇਸ ਵਾਰ ਦੇ ਚੋਣ ਨਤੀਜਿਆਂ ਤੇ ਪਾਉਣਾ ਹੈ। ਔਰ ਕਿਸਾਨ ਜਦੋਂ ਵੋਟਾਂ ਪਾਉਣ ਜਾਣਗੇ ਪੋਲਿੰਗ ਬੂਥਾਂ ਤੇ, ਤੇ ਘੱਟੋ ਘੱਟ ਕਿਸਾਨਾਂ ਨੂੰ ਯਾਦ ਆ ਜਾਣੇ ਨੇ ਉਹ ਸਾਰੇ ਦ੍ਰਿਸ਼ ਕਿ delhi ਸਾਡੇ ਨਾਲ ਕੀ ਹੋਈ, ਕਿਵੇਂ ਸੱਤ ਸੌ ਤੋਂ ਵੱਧ ਸ਼ਹੀਦੀਆਂ ਮਿਲੀਆਂ, ਕਿਵੇਂ ਸਾਡੇ ਰਾਹਾਂ 'ਚ ਪੱਥਰ ਲਾਏ ਗਏ ਤੇ ਹਰਿਆਣੇ ਦੇ ਮਨੋਹਰ ਲਾਲ ਖੱਟੜ ਦੀ ਸਰਕਾਰ ਨੇ ਵੀ ਕਿਵੇਂ ਸ਼ੰਭੂ ਬੈਰੀਅਰ ਤੇ ਹੰਝੂ ਗੈਸ ਦੇ ਗੋਲੇ ਡਰੋਨ 'ਚ ਛੱਡੇ।
ਹੂੰ
ਸੋ ਕਿਸਾਨ ਇਹ ਭੁੱਲਦੇ ਨਹੀਂ, ਇਹ ਕੋਈ ਵੀ ਨਹੀਂ ਭੁੱਲਦਾ। ਮੈਨੂੰ ਲੱਗਦਾ ਕੋਈ ਵੀ ਪੰਜਾਬੀ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਭੁੱਲਦਾ, ਕਿਉਂਕਿ ਪੰਜਾਬੀ ਅਸੀਂ ਦੇਸ਼ ਭਗਤਾਂ ਸਭ ਤੋਂ ਵੱਡੇ। ਜਦੋਂ ਜੰਗ ਲੱਗਦੀ ਹੈ ਸਭ ਤੋਂ ਪਹਿਲੀ ਜਿਹੜੀ ਕੁਰਬਾਨੀ ਹੈ ਉਹ ਪੰਜਾਬੀ ਦਿੰਦੇ ਨੇ ਆਮ ਤੌਰ ਤੇ, ਕਿਉਂਕਿ ਅਸੀਂ ਸਰਹੱਦ ਤੇ ਬੈਠੇ ਹਾਂ। ਮੈਨੂੰ ਲੱਗਦਾ ਚੋਣਾਂ 'ਚ ਕਿਸਾਨ ਨੇ ਜਿਹੜੇ ਉਹ ਇਸ ਮੁੱਦੇ ਨੂੰ ਅੱਗੇ ਵਧਾਉਣਗੇ। ਔਰ ਇੱਕੀ ਤਰੀਕ ਦੀ ਉਹਨਾਂ ਨੇ ਜਗਰਾਉਂ 'ਚ ਮਹਾ ਰੈਲੀ ਰੱਖੀ, ਮਹਾ ਪੰਚਾਇਤ ਰੱਖੀ। ਸੋ ਵੱਡੇ ਫੈਸਲੇ ਇੱਕੀ ਤਰੀਕ ਨੂੰ ਹੋ ਜਾਣੇ ਨੇ। ਹੁਣ ਜਲੰਧਰ 'ਚ ਫਸਵਾਂ ਮੁਕਾਬਲਾ ਹਰਜੋਤ ਜੀ ਛੇ ਤਰੀਕ, ਸੰਗਰੂਰ 'ਚ ਪੰਜ ਕੋਣੀ ਮੁਕਾਬਲਾ, ਅੱਜ ਵੀ ਕਿਸੇ ਨੂੰ ਤੁਸੀਂ ਅੱਗੇ ਪਿੱਛੇ ਨਹੀਂ ਕਹਿ ਸਕਦੇ। ਸਿਮਰਨਜੀਤ ਸਿੰਘ ਮਾਨ ਵੀ ਟੱਕਰ ਦੇ ਰਹੇ ਨੇ ਔਰ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਕਾਡਰ ਦਾ ਹਵਾਲਾ ਦੇ ਕੇ ਮੁਕਾਬਲੇ 'ਚ ਹੈ। ਇਸੇ ਤਰ੍ਹਾਂ ਗੁਰਦਾਸਪੁਰ ਦੀ ਸੀਟ ਹੈ, ਉੱਥੇ ਬੜਾ ਫਸਵਾਂ ਮੁਕਾਬਲਾ ਹੋਇਆ ਪਿਆ।
ਜੀ
ਜਦੋਂ ਮੈਂ ਦੇਖਦਾ ਅੰਮ੍ਰਿਤਸਰ ਦੇ ਵਿੱਚ ਵੀ ਫਸਵਾਂ ਮੁਕਾਬਲਾ ਹੋਇਆ ਪਿਆ। ਮੁਕਾਬਲੇ ਹਰ ਜਗ੍ਹਾ ਦੇ ਉੱਤੇ ਹੌਟ ਸੀਟਾਂ ਤੇ ਬਹੁਤ ਫਸਵੇਂ ਨੇ। ਫਰਕ ਕੀ ਪੈਣਾ ਹੈ ਨਤੀਜਿਆਂ 'ਚ? ਫਰਕ ਸਿਰਫ ਇੱਕੋ ਗੱਲ ਦਾ ਪੈਣਾ ਹੈ ਕਿ ਕਿਸਾਨ ਕਿਸ ਮਨਸ਼ਾ ਦੇ ਨਾਲ ਵੋਟ ਕਰਦਾ। ਦੂਸਰਾ ਦੂਸਰਾ ਫਰਕ ਇਹ ਪੈਣਾ ਕਿਹੜੀ ਪਾਰਟੀ ਦਾ ਕਾਡਰ ਆਪਣੀ ਪਾਰਟੀ ਦੇ ਨਾਲ ਖੜਾ ਹੈ। ਤੀਸਰਾ ਫਰਕ ਪੈਣਾ ਹੈ ਦਲ ਬਦਲੂਆਂ ਨੂੰ ਲੋਕ ਤੋਹਫੇ ਦਿੰਦੇ ਨੇ ਜਾਂ ਸਜ਼ਾ ਦਿੰਦੇ ਨੇ। ਸੋ ਦਲ ਬਦਲੂਆਂ ਤੋਂ ਲੋਕ ਖੁਸ਼ ਹੁੰਦੇ ਨੇ ਜਾਂ ਦਲ ਬਦਲੂਆਂ ਤੋਂ ਨਾਰਾਜ਼ ਰਹਿੰਦੇ ਨੇ। ਸੋ ਲੋਕਾਂ ਨੇ ਦਲ ਬਦਲੂਆਂ ਦੀ ਕਿਸਮਤ ਦਾ ਫੈਸਲਾ ਵੀ ਇਸ ਵਾਰ ਕਰਨਾ। ਬੜੀ ਵੱਡੀ ਗਿਣਤੀ 'ਚ ਦਲ ਬਦਲੂ ਨੇ ਅਸਮਾਨ 'ਚ ਜਿਵੇਂ ਪਤੰਗ ਚੜ੍ਹਦੇ ਹੁੰਦੇ ਨੇ, ਪੋਲੀਟੀਕਲ ਪਾਰਟੀਆਂ ਦੇ ਪੋਸਟਰਾਂ ਤੇ ਦਲ ਬਦਲੂਆਂ ਦੀਆਂ ਫਿਲਮਾਂ ਐਂ ਵਿਖਦੀਆਂ ਨੇ ਅੱਜ ਕੱਲ੍ਹ ਫੋਟੋਆਂ ਜਿੱਥੇ।
ਜੀ।
ਅੱਛਾ, ਆਮ ਲੋਕ ਹਰਜੋਤ ਜੀ ਲੀਡਰ ਦਾ ਨਾਂ ਨਹੀਂ ਲੈਂਦੇ, ਉਹਦੇ ਨਾਲ ਦਲ ਬਦਲੂ ਲਾ ਦਿੰਦੇ ਨੇ। ਅੱਜ ਕੱਲ੍ਹ ਕਿਸੇ ਵੀ ਲੀਡਰ ਦਾ ਨਾਂ ਲੈ ਕੇ ਉਹਦਾ ਉਹਨੂੰ ਉਹਨੂੰ ਦਲ ਬਦਲੂ ਕਹਿ ਦਿੰਦੇ ਨੇ। ਸੰਗ ਜ਼ਰੂਰ ਲੱਗਦੀ ਲੀਡਰਾਂ ਨੂੰ, ਪਰ ਕਈ ਲੀਡਰ ਦੇਖੋ ਸਿਆਸੀ ਤੌਰ ਤੇ ਐਡਾ ਐਡਾ ਉਹ ਮਤਲਬ ਹਿੰਮਤ ਰੱਖਦੇ ਨੇ, ਉਹ ਗੁੱਸਾ ਭੋਰਾ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਗੁੱਸਾ ਕਰ ਗਏ ਤੇ ਇਸ ਗੁੱਸੇ ਦਾ ਨੁਕਸਾਨ ਹੀ ਹੋਣਾ। ਸੋ ਉਹ ਵੀ ਆਪਣਾ ਸੰਘ ਜਾਂ ਘੁੱਟ ਕੇ ਔਖੇ ਸੌਖੇ ਸੁਣੀ ਜਾਂਦੇ ਨੇ, ਪਰ ਲੋਕਾਂ ਨੇ ਫੈਸਲਾ VOTING ਮਸ਼ੀਨਾਂ 'ਚ ਕਰਨਾ ਹੈ। ਸੋ ਦਲ ਬਦਲੂਆਂ ਦਾ ਕੀ ਬਣਦਾ ਇਹ ਵੀ ਐਤਕੀ ਪਤਾ ਲੱਗੂਗਾ। ਸਾਡੀਆਂ ਜਿਹੜੀਆਂ ਸੀਟਾਂ ਨੇ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਹੀ ਕਿਸਾਨੀ ਅੰਦੋਲਨ ਦਾ ਪ੍ਰਭਾਵ, ਔਰ ਭਗਵੰਤ ਮਾਨ ਲਗਾਤਾਰ ਇਹ ਕਰ ਰਹੇ ਨੇ। ਮੈਂ ਕੱਲ ਵੀ ਭਗਵੰਤ ਮਾਨ ਦੇ ਭਾਸ਼ਣ ਸੁਣ ਰਿਹਾ ਸੀ, ਉਹ ਕਹਿੰਦੇ ਮੈਂ ਜਿੱਦਾਂ ਹੀ ਜਿੱਦਾਂ ਹੀ ਸੱਠ ਸੱਤਰ ਪਰਸੈਂਟ ਪਾਣੀ ਨਹਿਰਾਂ ਦਾ, ਸਾਡੀ ਸਿੰਚਾਈ ਦਾ, ਡਰੇਨਾਂ ਦੇ ਜ਼ਰੀਏ ਨਹਿਰੀ ਪਾਣੀ ਖੇਤਾਂ 'ਚ ਸਿੰਚਾਈ ਕਰਨ ਲੱਗ ਗਿਆ, ਸਾਢੇ ਸਾਢੇ ਪੰਜ ਛੇ ਲੱਖ ਟਿਊਬਵੈੱਲ ਉਹ ਚੱਲਣੇ ਬੰਦ ਹੋ ਜਾਣਗੇ, ਕਿਉਂਕਿ ਚੌਦਾਂ ਲੱਖ ਟਿਊਬਵੈੱਲ ਸਾਡੇ ਸੈਂਟਰੀਫਿਊਗਲ ਟਿਊਬਵੈੱਲ ਨੇ, ਸੈਂਟਰੀਫਿਊਗਲ ਪੰਪ ਨੇ ਜਿਹੜੇ ਬਹੁਤ ਹੇਠਾਂ ਤੋਂ ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਫੁੱਟ ਤੋਂ ਪਾਣੀ ਕੱਢਦੇ ਨੇ।
ਹੂੰ
ਔਰ ਜਦੋਂ ਪੰਜ ਪੰਜ ਛੇ ਛੇ ਲੱਖ ਟਿਊਬਵੈੱਲ ਪੰਜਾਬ 'ਚ ਬੰਦ ਹੋ ਗਏ ਤੇ ਬਹੁਤ ਵੱਡੀ ਬਿਜਲੀ ਉਹ ਵਰਤੋਂ ਕਰਦੇ ਨੇ, ਉਹ ਬਿਜਲੀ ਸਾਰੀ ਬਚਣੀ ਆ। ਔਰ ਪੰਜ ਪੰਜ ਤੋਂ ਲੈ ਕੇ ਛੇ ਹਜ਼ਾਰ ਕਰੋੜ ਤੱਕ ਦਾ ਉਹ ਬਿਜਲੀ ਦੇ ਬਿੱਲ ਦਾ ਸਰਕਾਰ ਦਾ ਬਕਾਇਆ ਬਚਤ ਹੈ, ਕਿਉਂਕਿ ਹੁਣ ਮੁਫਤ ਬਿਜਲੀ ਹੈ, ਕਿਸਾਨੀ ਖੇਤਰ ਨੂੰ ਮੁਫਤ ਬਿਜਲੀ ਹੈ। ਸੋ ਇਸ ਕਰਕੇ ਹੁਣ ਉਹ ਸਰਕਾਰ ਨੂੰ ਪੰਜ ਛੇ ਹਜ਼ਾਰ ਕਰੋੜ ਰੁਪਏ ਬਿੱਲ ਦੇ ਤੌਰ ਤੇ ਦੇਣੇ ਪੈਂਦੇ ਨੇ। ਔਰ ਜਿਸ ਦਿਨ ਨਹਿਰੀ ਪਾਣੀ ਸੱਤਰ ਪਰਸੈਂਟ ਏਰੀਏ 'ਚ ਪਹੁੰਚ ਗਿਆ, ਬੜੀ ਤੇਜ਼ੀ ਨਾਲ ਖੇਤਾਂ 'ਚ ਪਾਣੀ ਜਾ ਰਿਹਾ। ਜਿਵੇਂ ਪ੍ਰਧਾਨ ਮੰਤਰੀ ਸਾਹਿਬ ਦੀ ਸਕੀਮ ਹੈ ਨਾ ਜੀ, ਅੱਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਦੀ, ਤੇ ਸਾਰੇ bjp ਵਾਲੇ ਦੱਸਦੇ ਨੇ ਵੀ ਦੇਖੋ ਜੀ ਅੱਸੀ ਕਰੋੜ ਲੋਕਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਦੀ ਸਕੀਮ 'ਚ ਮੁਫਤ ਅਨਾਜ ਦਿੱਤਾ ਜਾਂਦਾ ਹੈ। ਉਦਾਂ ਹੀ ਭਗਵੰਤ ਮਾਨ ਵੀ ਦੱਸਦੇ ਨੇ ਵੀ ਜ਼ੀਰੋ ਬਿੱਲ ਨੱਬੇ ਪਰਸੈਂਟ ਲੋਕਾਂ ਨੂੰ ਆ ਰਹੇ ਨੇ। ਆਮ ਲੋਕ, ਜ਼ਰੂਰਤਮੰਦ ਲੋਕ, ਸਾਡੇ ਵਰਗੇ ਸਧਾਰਨ ਲੋਕ ਬੜੇ ਖੁਸ਼ ਨੇ ਕਿ ਚਲੋ ਬਿਜਲੀ ਤਾਂ ਮਾਫ ਕੀਤੀ ਸਰਕਾਰ ਨੇ। ਸਰਕਾਰ ਆਪਾਂ ਸਹੂਲਤਾਂ ਲਈ ਚੁਣੀ ਦੀ ਹੈ, ਕਿਹੜਾ ਆਪਾਂ ਸਰਕਾਰ ਡਰਨ ਲਈ ਚੁਣਦੇ ਹਾਂ ਵੀ ਸਰਕਾਰ ਬਣਨ ਤੋਂ ਬਾਅਦ ਲੀਡਰ ਵੱਡੇ ਵੱਡੇ ਪੁਲਿਸ ਦੇ ਅਮਲੇ ਨਾਲ ਲੈ ਕੇ ਤੁਰਨ ਤੇ ਅਸੀਂ ਲਵੇ ਨਾ ਲੱਗ ਸਕੀਏ। ਅਜਿਹਾ ਨਹੀਂ ਹੈ। ਹੂਟਰ ਡਰਾ ਦਿੰਦੇ ਨੇ ਕਈ ਵਾਰੀ ਤਾਂ। ਦੇਖੋ ਹੁਣ ਤਾਂ ਰਿਵਾਜ ਥੋੜਾ ਘਟ ਗਿਆ ਹਰਜੋਤ ਜੀ, ਕਿਸੇ ਸਮੇਂ ਸੜਕਾਂ ਤੇ ਆਮ ਲੋਕ ਜਦੋਂ ਜਾਂਦੇ ਨੇ, ਅਚਾਨਕ ਹੀ ਲੀਡਰਾਂ ਦੀਆਂ ਗੱਡੀਆਂ ਆਉਂਦੀਆਂ ਨੇ ਔਰ ਹੂਟਰ ਦੀ ਆਵਾਜ਼ ਇੰਨੀ ਤੇਜ਼ ਹੁੰਦੀ ਸੀ, ਕਈ ਵਾਰੀ ਲੋਕ ਸਾਈਕਲ ਤੋਂ ਡਿੱਗ ਜਾਂਦੇ ਸੀ। ਕਈ ਵਾਰੀ ਸਾਡੇ ਪਸ਼ੂ, ਕੋਈ ਗੱਡਾ ਖਿੱਚਦਾ ਜਾ ਰਿਹਾ, ਕੋਈ ਘੋੜਾ ਜਾ ਰਿਹਾ, ਉਹ ਵੀ ਡਰ ਜਾਂਦੇ ਸੀ, ਲੀਡਰਾਂ ਦੇ ਹੂਟਰਾਂ ਦੀ ਆਵਾਜ਼ ਐਡੀ ਜ਼ਿਆਦਾ ਸੀ। ਸੋ ਬਦਲਾਅ ਤਾਂ ਆ ਰਹੇ ਨੇ, ਹੌਲੀ ਹੌਲੀ ਬਦਲਾਅ ਆਊਗਾ। ਮੁਹੱਲਾ ਕਲੀਨਿਕਾਂ ਤੋਂ ਭਗਵੰਤ ਮਾਨ ਆਸਵੰਦ ਹੈ। ਸੋ ਇਹ ਸਾਰੇ ਫੈਕਟਰ ਨੇ ਜਿਹੜੇ ਇਹਨਾਂ ਨੇ ਐਤਕੀ ਰਿਜ਼ਲਟ ਤੈਅ ਕਰਨੇ ਨੇ। ਹਰਜੋਤ ਜੀ, ਬਹੁਤ ਫਸਵੀਂ ਟੱਕਰ ਹੈ ਪੰਜਾਬ 'ਚ। ਸੋ ਲੋਕ ਜਿਹੜੀ ਪਾਰਟੀ ਤੋਂ ਜ਼ਿਆਦਾ ਖੁਸ਼ ਹੋਣਗੇ, ਉਸੇ ਪਾਰਟੀ ਨੂੰ ਲੋਕਾਂ ਨੇ ਜਿਤਾ ਦੇਣਾ।
ਬਿਲਕੁਲ ਸਹੀ ਹੈ dalla ਜੀ, ਕਿਉਂਕਿ ਜਿਹੜਾ ਤੁਸੀਂ ਜ਼ੀਰੋ ਬਿੱਲ ਵਾਲੀ ਗੱਲ ਕਰ ਰਹੇ ਹੋ, ਇਹ ਫੈਕਟਰ ਤਾਂ ਕੰਮ ਕਰਨ ਹੀ ਵਾਲਾ ਹੈ aam aadmi ਪਾਰਟੀ ਲਈ, ਕਿਉਂਕਿ ਵਾਕਈ ਲੋਕਾਂ ਦੇ ਮਨ ਵਿੱਚ ਇਸ ਚੀਜ਼ ਨੂੰ ਲੈ ਕੇ ਪੋਜ਼ਿਟਿਵ ਪੁਆਇੰਟ ਜ਼ਰੂਰ ਹੈ, ਕਿਉਂਕਿ ਪਹਿਲਾਂ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਬਣੀਆਂ, ਸਰਕਾਰ ਦੇ ਵਿੱਚ ਆਈਆਂ, ਕਦੀ ਵੀ ਅਜਿਹਾ ਨਹੀਂ ਹੋ ਸਕਿਆ ਸੀ। ਸੋ ਆਮ ਪਰਿਵਾਰਾਂ ਦੇ ਵਿੱਚ ਲੋਕਾਂ ਦੀ ਜਦੋਂ ਜੇਬ ਦੇ ਵਿੱਚ ਬਿੱਲ ਨੂੰ ਲੈ ਕੇ ਇਹ ਵੱਡਾ ਚੇਂਜ ਮਿਲਿਆ ਤਾਂ ਵਾਕਈ ਉਥੇ ਇੱਕ ਪੋਜ਼ਿਟਿਵ ਫੈਕਟਰ ਇਹ ਬਣ ਜਾਂਦਾ ਹੈ। ਸੋ ਫਿਲਹਾਲ ਜਿਹੜਾ ਤੁਸੀਂ ਇਹ ਪੂਰੇ ਅੰਕੜੇ ਔਰ ਆਪਣਾ ਵਿਸ਼ਲੇਸ਼ਣ ਜੋ ਹੈ ਪੰਜਾਬ ਦੀ ਸਿਆਸੀ ਸਥਿਤੀ ਦੇ ਉੱਪਰ ਸਾਂਝਾ ਕੀਤਾ ਪ੍ਰੋਗਰਾਮ ਦੇ ਵਿੱਚ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਪ੍ਰੋਗਰਾਮ ਦੇ ਵਿੱਚ ਜੁੜਦੇ ਨੇ, ਆਪਣੇ ਵਿਚਾਰ ਵੀ ਜੋ ਹੈ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਲਗਾਤਾਰ ਸਾਂਝੇ ਕਰਦੇ ਨੇ। ਤੇ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ। ਕੋਈ ਵੀ ਧਿਰ ਕੋਈ ਗੱਲ ਸਾਡੇ ਨਾਲ ਆਪਣੀ ਰੱਖਣੀ ਚਾਹਵੇ, ਹਰੇਕ ਦੇ ਪੱਖ ਦਾ ਸਵਾਗਤ ਹੈ। ਹਰ ਵਿਚਾਰਧਾਰਾ ਦਾ ਲੋਕਤੰਤਰ ਜਿਸ ਵਿਚਾਰਧਾਰਾ ਨੂੰ ਪ੍ਰਵਾਨ ਕਰਦੀ ਹੋਵੇ ਉਹਦਾ ਸਵਾਗਤ ਹੈ ਤੇ ਅਸੀਂ ਉਸ ਵਿਚਾਰਧਾਰਾ ਨੂੰ ਅੱਗੇ ਵਧਾਉਂਦੇ ਹਾਂ। ਧੰਨਵਾਦ।